ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਜੈ ਸ਼੍ਰੀ ਰਾਮ ਦੋਸਤੋ। ਅੱਜ ਦਾ ਟਾਈਟਲ ਤੁਸੀਂ ਦੇਖ ਹੀ ਲਿਆ। ਅੱਜ ਦਾ ਟਾਈਟਲ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸੋ। ਗੁਰੂ ਗੋਬਿੰਦ ਸਿੰਘ ਦੇ ਵਾਰਸ ਕੌਣ ਹੈ? ਅੱਜ ਦਾ ਟਾਈਟਲ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸੋ। ਕੱਲ ਤਿੰਨ ਪ੍ਰਕਰਨ ਨੇੜੇ ਨੇੜੇ ਹੋਏ ਆ। ਪਹਿਲਾ ਪ੍ਰਕਰਨ ਹੋਇਆ ਕੱਲ, ਇੱਕ ਸ਼ਿਵ ਸੈਨਾ ਆਗੂ ਸੀਗਾ, ਉਹ ਵਾਲਾ ਪ੍ਰਕਰਨ ਕੱਲ ਤੁਸੀਂ ਲੁਧਿਆਣੇ ਦੇਖਿਆ। ਇਸ ਤੋਂ ਪਹਿਲਾਂ ਤੀਜਾ ਪ੍ਰਕਰਨ, ਦੂਜਾ ਪ੍ਰਕਰਨ ਸੀਗਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਯੋਗਾ ਦਾ ਗੱਲ ਸੀਗਾ। ਤੀਜਾ ਪ੍ਰਕਰਨ ਹੈ ਕੰਗਨਾ ਰਣੌਤ ਤੇ ਜਿਹੜਾ ਏਅਰਪੋਰਟ ਤੇ ਮਾਮਲਾ ਹੈਗਾ। ਤੁਹਾਨੂੰ ਤਿੰਨਾਂ ਮਾਮਲੇ ਤਕਰੀਬਨ ਪਤਾ ਹੈ। ਅੱਜ ਮੈਂ ਤਿੰਨਾਂ ਤੇ ਗੱਲ ਕਰਾਂਗਾ। ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਦੀ ਪਹਿਲਾਂ ਮੈਂ ਗੱਲ ਕਰੂੰਗਾ। ਸਿੱਖ ਖਾਲਸਾ ਕਨਸੈਪਟ ਹੈ ਕੀ ਹੈ, ਗੁਰੂ ਸਾਹਿਬ ਦੀ ਜਿਹੜੀ ਸਾਨੂੰ ਦਿੱਤੀ ਹੋਈ ਲਾਈਨ ਹੈ ਕੀ ਹੈ, ਉਹ ਸਮਝਣਾ ਗੁਰਬਾਣੀ ਤੋਂ ਹੀ ਪੈਣਾ ਹੈ। ਦਸਮ ਪਾਤਸ਼ਾਹ ਦੀ ਬਾਣੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਪ੍ਰਭ ਪ੍ਰਮਾਤਮਾ ਉਹਨਾਂ ਨੂੰ ਮਿਲਦਾ, ਪ੍ਰੇਮ ਨਾਲ ਮਿਲਦਾ। ਦਸਾਂ ਪਾਤਸ਼ਾਹੀਆਂ ਦੇ ਜਿਹੜੀ ਜੀਵਨ ਦੀ ਜਾਂਚ ਹੈ, ਉਹ ਤੋਂ ਸਾਨੂੰ ਬੜਾ ਸੁਨੇਹਾ ਮਿਲਦਾ। ਸਾਡੀ ਹਲੇ ਔਕਾਤ ਨਹੀਂ ਹੈ ਕਿ ਅਸੀਂ ਗੁਰੂ ਸਾਹਿਬਾਨਾਂ ਦੇ ਬਾਰੇ ਵਿਆਖਿਆ ਕਰ ਸਕੀਏ। ਕੋਈ ਵੀ ਏਦਾਂ ਦਾ ਬੰਦੇ ਕਿਸੇ ਦੀ ਔਕਾਤ ਨਹੀਂ ਹੈ, ਪਰ ਜਿੰਨੀ ਕੁ ਸੋਝੀ, ਕਹਿੰਦੇ ਜੈਸੀ ਮਤ ਦੇਈ ਤੈਸਾ ਪ੍ਰਗਾਸ। ਜਿੰਨੀ ਕੁ ਪ੍ਰਮਾਤਮਾ ਨੇ ਮਤ ਦਿੱਤੀ ਹੈ ਉਨਾ ਕੁ ਪ੍ਰਗਾਸ ਹੁੰਦਾ, ਪਰ ਮਤ ਦੇਣਾ ਵੀ ਉਹਦੇ ਹੱਥ 'ਚ ਹੈ। ਹੁਣ ਗੱਲ ਕੱਲ ਜਿਹੜਾ ਪ੍ਰਕਰਨ ਹੋਇਆ, ਦੇਖੋ ਕਿਸੇ ਦੇ ਕਿਸੇ ਨਾਲ ਵਿਚਾਰਾਂ ਦੇ ਮਤਭੇਦ ਹੋ ਸਕਦੇ ਆ। ਹੁਣ ਜੇ ਆਪਾਂ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੀਏ, ਗੁਰੂ ਨਾਨਕ ਸਾਹਿਬ ਦੇ ਕੋਡਾ ਰਾਖਸ਼ ਦੇ ਨਾਲ ਵਾਰਤਾਲਾਪ ਹੋਈ ਹੈ। ਉਹ ਰਾਖਸ਼ ਕਿਉਂ ਕਿਹਾ ਜਾਂਦਾ, ਉਹਦੀ ਪ੍ਰਵਿਰਤੀ ਕੀ ਸੀਗੀ, ਉਹਦਾ ਸੁਭਾਅ ਕੀ ਸੀਗਾ? ਸੁਭਾਅ ਸਾਰਿਆਂ ਨੂੰ ਪਤਾ ਕਿ ਉਹਦਾ ਸੁਭਾਅ ਸੀਗਾ ਦੂਜੇ ਨੂੰ ਮਾਰਨਾ। ਪਰ ਗੁਰੂ ਨਾਨਕ ਸਾਹਿਬ ਨਾਲ ਬੈਠ ਕੇ ਵਾਰਤਾਲਾਪ ਹੋਈ ਹੈ ਤੇ ਉਹ ਸਿੱਧੇ ਰਾਹ ਪਿਆ। ਸੱਜਣ ਠੱਗ ਸੀਗਾ ਜਿਹੜਾ ਮਾਰਦਾ ਸੀਗਾ, ਉਹਦੀ ਸੁਭਾਅ ਮਾਰਨਾ ਸੀਗਾ, ਠੱਗਣਾ ਸੀਗਾ। ਪਰ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਨਾਲ ਸਮਝਾ ਕੇ, ਮਾਨਵਤਾ ਦੇ ਜੀਵਨ ਨੂੰ ਸਮਝਾ ਕੇ ਸੱਜਣ ਠੱਗ ਨੂੰ ਵੀ ਸਿੱਧੇ ਰਾਹ ਲਾਤਾ ਵਾਰਤਾਲਾਪ ਦੇ ਨਾਲ। ਵਲੀ ਕੰਧਾਰੀ ਹੋਰ ਬੜਾ ਬੜੇ ਚਾਹੇ ਕਿੰਨੇ ਹੀ ਸੰਤਾਂ ਮਹਾਂਪੁਰਸ਼ਾਂ ਨਾਲ ਵਿਚਾਰ ਵਟਾਂਦਰਾ ਆਇਆ। ਵਿਚਾਰ ਗੋਸ਼ਟੀ ਹੋਣੀ ਇੱਕ ਜਾਇਜ਼ ਗੱਲ ਹੈ, ਵਿਚਾਰ ਗੋਸ਼ਟੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਨੇ ਸਮਝਾਣਾ ਕੀਤਾ, ਗੁਰੂ ਅੰਗਦ ਦੇਵ ਜੀ ਨੇ ਸਮਝਾਣਾ ਕੀਤਾ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਨੇ ਸਮਝਾਣਾ ਕੀਤਾ। ਪੰਜਵੇਂ ਪਾਤਸ਼ਾਹ ਨੇ ਫਿਰ ਤਿਆਗ ਦਿੱਤਾ ਵੀ ਪਹਿਲਾਂ ਸਮਝਾਣਾ ਆ ਫਿਰ ਤਿਆਗ ਹੈ। ਛੇਵੇਂ ਪਾਤਸ਼ਾਹ ਨੇ ਫਿਰ ਸ਼ਮਸ਼ੀਰ ਚੱਕੀ ਆ। ਦੋ ਗੁਰੂ ਸਾਹਿਬਾਨਾਂ ਦੇ ਨਾਲ ਜੰਗਾਂ ਹੋਈਆਂ ਲੋਕਾਂ ਦੀਆਂ, ਰਾਜੇ ਮਹਾਰਾਜੇ ਦੀਆਂ, ਮੁਗਲਾਂ ਫੌਜਾਂ ਨਾਲ ਜਾਂ ਉਹ ਪਹਾੜੀ ਰਾਜਿਆਂ ਨਾਲ। ਛੇਵੇਂ ਪਾਤਸ਼ਾਹ ਦੀਆਂ ਜੰਗਾਂ ਹੋਈਆਂ, ਉਹ ਛੇ ਜੰਗਾਂ ਹੋਈਆਂ।
ਦਸਵੇਂ ਪਾਤਸ਼ਾਹ ਦੀਆਂ ਚੌਦਾਂ ਜੰਗਾਂ ਹੋਈਆਂ। ਇਹਨਾਂ ਜੰਗਾਂ ਦੇ ਵਿੱਚ ਸਾਨੂੰ ਮੈਸੇਜ ਕੀ ਆਂਦਾ? ਕੋਈ ਇਹ ਨਹੀਂ ਹੈ ਵੀ ਗੁਰੂ ਸਾਹਿਬ ਕਿਸੇ ਨਾਲ ਆਪ ਲੜਨ ਚਲੇ ਗਏ ਵੀ ਮੈਨੂੰ ਜਗ੍ਹਾ ਚਾਹੀਦੀ ਹੈ, ਮੈਂ ਕਬਜ਼ਾ ਕਰਨਾ। ਨਾ, ਜੰਗਾਂ ਹੋਈਆਂ, ਜੰਗਾਂ ਤੋਂ ਬਾਅਦ ਗੁਰੂ ਸਾਹਿਬ ਨੇ ਕਿਤੇ ਕਬਜ਼ਾ ਨਹੀਂ ਕੀਤਾ। ਉਹਨਾਂ ਨੇ ਸਿਰਫ ਮਾਨਵਤਾ ਦੇ ਵਾਸਤੇ, ਧਰਮ ਦੀ ਰੱਖਿਆ ਵਾਸਤੇ ਜੰਗਾਂ ਲੜੀਆਂ। ਛੇਵੇਂ, ਮੈਂ ਪਹਿਲਾਂ ਗੱਲ ਕੀਤੀ, ਪੰਜ ਚਾਰ ਪਾਤਸ਼ਾਹੀਆਂ ਨੇ ਸਮਝਾਣਾ ਕੀਤਾ, ਪੰਜਵੇਂ ਪਾਤਸ਼ਾਹ ਨੇ ਤਿਆਗ ਦਿੱਤਾ, ਛੇਵੇਂ ਪਾਤਸ਼ਾਹ ਨੇ ਫਿਰ ਸ਼ਮਸ਼ੀਰ ਚੱਕੀ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਨੇ ਫਿਰ ਸਮਝਾਣਾ ਕੀਤਾ, ਲੋਕਾਂ ਦੇ ਮਾਨਵਤਾ ਦੇ ਭਲੇ ਲਈ ਲਾਇਆ, ਨੌਵੇਂ ਪਾਤਸ਼ਾਹ ਨੇ ਆਪਣਾ ਤਿਆਗ ਦਿੱਤਾ ਤਾਂ ਦਿੱਲੀ ਦੀ ਧਰਤੀ, ਜਿਹਨੂੰ ਤਿਲਕ ਤੇ ਜੰਜੂ ਦਾ ਰਾਖਾ ਕਿਹਾ ਜਾਂਦਾ। ਦਸਵੇਂ ਪਾਤਸ਼ਾਹ ਨੇ ਫਿਰ ਸ਼ਮਸ਼ੀਰ ਚੱਕੀ ਸੀ। ਚੌਦਾਂ ਜੰਗਾਂ ਹੋਈਆਂ, ਅਸੀਂ ਨਹੀਂ ਕਹਿੰਦੇ ਨਹੀਂ ਹੋਈਆਂ, ਪਰ ਜੰਗਾਂ ਹੋਈਆਂ। ਜੇ ਗੁਰੂ ਦਸਵੇਂ ਪਾਤਸ਼ਾਹ ਆਪਣੇ ਤੀਰ ਦੇ ਅਗਲੇ ਪਾਸੇ ਨਾ ਸੋਨਾ ਲਾਉਂਦੇ ਹੁੰਦੇ ਸੀ ਵੀ ਕਿਸੇ ਦੇ ਜਾ ਕੇ ਤੀਰ ਵੀ ਲੱਗੇ ਨਾ ਤੇ ਜੋ ਮਾਤੜ ਸਾਥੀ ਹੋਵੇ ਤੇ ਉਹ ਸੋਨੇ ਦੇ ਨਾਲ ਉਹ ਉਹਦਾ ਪਰਿਵਾਰ ਚੱਲ ਸਕੇ ਜਾਂ ਉਹਦਾ ਜਿਹੜਾ ਅੰਤਮ ਕਿਰਿਆ ਹੁੰਦੀ ਆ ਉਹ ਕਰ ਸਕਣ। ਇਹ ਸੋਚ ਸੀ ਦਸਵੇਂ ਪਾਤਸ਼ਾਹ ਦੀ। ਨੀਲਾ ਬਾਣਾ, ਖਾਲਸਾ ਬਾਣਾ, ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈ ਭਾਈ। ਨੀਲਾ ਬਾਣਾ ਪਾ ਲੈਣਾ ਵੱਡੀ ਗੱਲ ਨਹੀਂ, ਪਰ ਨੀਲਾ ਬਾਣਾ ਦਸਵੇਂ ਪਾਤਸ਼ਾਹ ਦੇ ਦਿੱਤੇ ਹੋਈ ਨੀਲਾ ਬਾਣਾ ਪਾਣਾ, ਜਿਹਨੂੰ ਰੰਗਰੇਟੇ ਗੁਰੂ ਕੇ ਬੇਟੇ ਵੀ ਕਿਹਾ, ਜਿਹਨੂੰ ਆਪਣੇ ਗਲੇ ਨਾਲ ਲਾਇਆ ਕਿ ਜਿਹੜਾ ਖਾਲਸਾ ਮੇਰਾ ਪੁੱਤਰ ਹੈ, ਉਹ ਨੀਲਾ ਬਾਣਾ ਬਹੁਤ ਨਿਰੋਲ ਬਾਣਾ ਹੈ। ਕੱਲ ਜਿਹੜਾ ਇਨਸੀਡੈਂਟ ਹੋਇਆ ਲੁਧਿਆਣੇ ਦੇ ਵਿੱਚ, ਮੈਂ ਦੇਖੋ ਇਸ ਗੱਲ ਨੂੰ ਜਸਟੀਫਾਈ ਨਹੀਂ ਕਰਦਾ। ਹਿੰਸਾ ਸਾਡੇ ਧਰਮ ਦੇ ਵਿੱਚ ਨਹੀਂ ਹੈ। ਹਾਂ, ਕੋਈ ਚੜ੍ਹ ਕੇ ਆਵੇ ਉਹਦਾ ਜਵਾਬ ਦੇਣਾ ਸਾਡੇ ਧਰਮ ਦੇ ਵਿੱਚ ਹੈ, ਇਹ ਤਾਂ ਹੈ ਹੀ ਨਹੀਂ। ਇਹ ਬਹੁਤ ਗਲਤ ਕੰਮ ਹੋ ਰਿਹਾ। ਆਪਣੀ ਜਿਹੜੀ ਸਿੱਖ ਦੀ ਪਰਿਭਾਸ਼ਾ, ਖਾਲਸੇ ਦੀ ਪਰਿਭਾਸ਼ਾ ਆ, ਦਸਵੇਂ ਪਾਤਸ਼ਾਹ ਤੋਂ, ਗੁਰੂ ਨਾਨਕ ਸਾਹਿਬ ਦੇ ਦਸਾਂ ਪਾਤਸ਼ਾਹੀਆਂ ਦੇ ਜੀਵਨ ਤੋਂ, ਸਾਡੇ ਸੂਰਵੀਰਾਂ ਦੇ ਜੀਵਨ ਤੋਂ ਸਿੱਖਣੀ ਪੈਣੀ ਹੈ। ਹੁਣ ਉਹ ਜਿਹੜੇ ਬੰਦੇ ਤੇ ਹਮਲਾ ਆਇਆ, ਕਹਿੰਦੇ ਸ਼ਹੀਦ ਸ਼ਹੀਦਾਂ ਬਾਰੇ ਬੋਲਦਾ, ਉਹ ਵੀ ਸ਼ਹੀਦ ਪਰਿਵਾਰ ਦਾ ਹੀ ਬੰਦਾ ਆ। ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਸੁਖਦੇਵ ਜੀ ਦੇ, ਥਾਪਰ ਜੀ ਦੇ ਪਰਿਵਾਰ ਦੇ ਵਿੱਚੋਂ ਆ। ਮੈਂ ਕਿਸੇ ਦੇ ਵਿਚਾਰਾਂ ਨਾਲ ਕੋਈ ਸਹਿਮਤ ਨਹੀਂ, ਮੈਂ ਵੀ ਉਹਦੇ ਵਿਚਾਰ ਦੇ ਨਾਲ ਸਹਿਮਤ ਨਹੀਂ ਹੈਗਾ। ਉਹਦੇ ਵਿਚਾਰ ਨਹੀਂ ਠੀਕ ਹੋ ਸਕਦੇ, ਹੋ ਸਕਦਾ ਮੇਰੇ ਵਿਚਾਰ ਨਾਲ ਠੀਕ ਹੋਣ, ਕਿਸੇ ਨੂੰ ਮੇਰੇ ਨਾਲ ਚੰਗੇ ਲੱਗਦੇ ਹੋਣ, ਪਰ ਉਹਦੀ ਵਾਰਤਾਲਾਪ ਹੋ ਸਕਦੀ। ਕਿਸੇ ਨੂੰ ਜਾ ਕੇ ਹਿੱਟ ਕਰਨਾ ਇਹ ਸਾਡਾ ਖਾਲਸਾ ਪੰਥ ਨਹੀਂ ਆ। ਉਸ ਤੋਂ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਉਹ ਯੋਗਾ ਕੀਤਾ ਸੀ ਇੱਕ ਇੱਕ ਕੁੜੀ ਨੇ, ਉਹਨੇ ਯੋਗਾ ਕੀਤਾ, ਮੈਂ ਉਹਨੂੰ ਵੀ ਜਸਟੀਫਾਈ ਨਹੀਂ ਕਰਦਾ ਵੀ ਉਹਨੇ ਯੋਗਾ ਠੀਕ ਕੀਤਾ ਕਿ ਨਹੀਂ ਕੀਤਾ, ਉਹਨੇ ਲੱਤਾਂ ਉੱਪਰ ਚੱਕੀਆਂ ਨਹੀਂ ਕੀਤੀਆਂ, ਪਰ ਜੇ ਉੱਥੇ ਕਈ ਸਾਡੇ ਸਿੱਖ ਭਰਾ ਜਿਨ੍ਹਾਂ ਨੇ ਦੇਖਿਆ ਸੀ ਉਹੀ ਰੋਕ ਦਿੰਦੇ। ਜੇ ਸ਼੍ਰੋਮਣੀ ਕਮੇਟੀ ਵਾਲੇ ਮੁਲਾਜ਼ਮ ਜਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਸੇਵਾਦਾਰ ਸੀ ਨਹੀਂ ਉੱਥੇ ਸੀਗੇ ਜਾਂ ਉਹਨਾਂ ਨੇ ਦੇਖਿਆ ਸੀ ਤੇ ਉਹਨੂੰ ਉੱਥੇ ਰੋਕ ਕੇ ਉਹਦੀ ਫੋਟੋ ਡਿਲੀਟ ਕਰ ਦਿੰਦੇ, ਮੁੱਦਾ ਖਤਮ ਹੋ ਜਾਣਾ ਸੀ। ਉਹਨੂੰ ਇਸ਼ੂ ਬਣਾ ਲਿਆ, ਉਹਨੇ ਮਾਫੀ ਵੀ ਮੰਗ ਲਈ, ਫਿਰ ਉਹਨੂੰ ਇਸ਼ੂ ਐਡਾ ਵੱਡਾ ਬਣਾ ਲਿਆ। ਸਾਡਾ ਇਸ ਮੈਸੇਜ ਨਹੀਂ ਹੈ। ਸਾਡੇ ਤੱਕ ਗੁਰਬਾਣੀ 'ਚ ਦਰਜ ਹੈ, ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖਾਈ। ਤੇ ਅਸੀਂ ਔਗੁਣਾਂ ਨਾਲ ਭਰੇ ਆ। ਬੰਦਾ ਗਲਤੀ ਕਰਦਾ, ਗਲਤੀਆਂ ਦਾ ਪੁਤਲਾ ਹੈ, ਪਰ ਉਹ ਗਲਤੀ ਉਹਨੇ ਜੇ ਮਾਫੀ ਮੰਗੀ ਸੀ, ਇਹਨੂੰ ਤੂਲ ਨਹੀਂ ਦੇਣਾ ਚਾਹੀਦਾ। ਆਪਾਂ ਗਲਤੀਆਂ ਕੋਈ ਕਰਦੇ ਆ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ, ਮਾਫ ਕਰਕੇ ਆਪਾਂ ਨੂੰ ਅੱਗੇ ਸੁਨੇਹਾ ਦੇਣਾ ਚਾਹੀਦਾ। ਉੱਥੇ ਜਿਹੜੇ ਸਿੰਘ ਖੜੇ ਸੀ ਕਹਿ ਦੇਣਾ ਚਾਹੀਦਾ ਸੀ ਬੇਟਾ ਠੀਕ ਨਹੀਂ ਹੈ, ਐਡਾ ਕੋਈ ਗੱਲ ਸੀ, ਇਹਨੂੰ ਇਸ਼ੂ ਬਣਾਉਣ ਦੀ ਕੀ ਲੋੜ ਸੀ?
ਰੋਕਿਆ ਜਾ ਸਕਦਾ ਸੀ ਇਹ ਕੰਮ, ਇਹਨੂੰ ਇਸ਼ੂ ਬਣਾ ਲਿਆ। ਜਿਹੜਾ ਉੱਥੇ ਵੀ ਹਿੱਟ ਕੀਤਾ ਸਾਡੇ ਇੱਕ ਪੰਜਾਬ ਦੀ ਧੀ ਨੇ, ਉਹਨੂੰ ਸਾਰਿਆਂ ਨੇ ਪ੍ਰਵੋਕ ਕਰਤਾ ਜੀ, ਸ਼ੇਰ ਧੀ, ਫਲਾਣੀ ਧੀ। ਉਹ ਯਾਰ, ਆਪਣੇ ਬੱਚਿਆਂ ਦੇ ਇੱਕ ਇੱਕ ਬੱਚਾ ਕੋਈ ਕੰਮ ਕਰਦਾ ਤੇ ਲੱਖਾਂ ਬੱਚਿਆਂ ਤੇ ਉਹਦਾ ਅਸਰ ਪੈਂਦਾ। ਅਸੀਂ ਵੀ ਦੁਨੀਆ ਦੇ ਵਿੱਚ ਵਸਦੇ ਆ। ਜੇ ਸਾਡੇ ਨਾਲ ਕੋਈ, ਜਿੱਦਾਂ ਹਿਮਾਚਲ ਦੇ ਵਿੱਚ ਸਾਡੇ ਨਾਲ ਹੋਇਆ, ਸਾਨੂੰ ਗੁੱਸਾ ਲੱਗਿਆ, ਸਾਰਿਆਂ ਨੂੰ ਲੱਗਿਆ ਨਾ ਗੁੱਸਾ। ਇੱਕ ਦੇ ਕੀਤੇ ਨੂੰ ਸਾਰਿਆਂ ਨੂੰ ਭੁਗਤਣਾ ਪੈਂਦਾ। ਇਹ ਹਾਂ, ਕੰਗਣਾ ਰੋਤ ਨੋਤ ਨਾਲ ਕਿਸੇ ਦੇ ਵਿਚਾਰ ਨਹੀਂ ਚੰਗੇ ਸੀ, ਉਹਨਾਂ ਗੱਲ ਕਰਦੇ ਵੀ ਇਹ ਤੁਸੀਂ ਨਹੀਂ ਠੀਕ ਕੀਤਾ ਸੀ। ਇਹ ਤਾਂ ਇਹ ਤਾਂ ਜਾਇਜ਼ ਹੈ ਸਾਡੇ ਪੰਥ ਦੇ ਵਿੱਚ, ਅਸੀਂ ਉਹਦੇ ਨਾਲ ਗੱਲ ਕਰ ਸਕਦੇ, ਉਹਨੂੰ ਕਹਿ ਸਕਦੇ ਆ, ਰੋਕ ਕੇ ਸਮਝਾ ਸਕਦੇ ਆ ਵੀ ਇਹ ਤੂੰ ਗੱਲ ਠੀਕ ਨਹੀਂ ਕੀਤੀ ਸੀਗੀ। ਉਹ ਉਸ ਤੋਂ ਬਾਅਦ ਦਰਬਾਰ ਸਾਹਿਬ ਵੀ ਆਈ ਸੀਗੀ, ਉੱਥੇ ਵੀ ਆ ਕੇ ਹੱਥ ਉਹਨੇ ਜੋੜੇ ਸੀ। ਆਪਾਂ ਆਪਣੇ ਸਮਾਜ ਨੂੰ ਮੈਸੇਜ ਦਈਏ। ਮੈਂ ਬੇਨਤੀ ਕਰਦਾ, ਇਹ ਚੀਜ਼ਾਂ ਪੰਜਾਬ ਦੀ ਜਿਹੜੀ ਰੂਪਰੇਖਾ ਬਣ ਰਹੀ ਹੈ ਨਾ, ਪੰਜਾਬ ਨੂੰ ਕਸ਼ਮੀਰ ਵਾਲੀ ਰੂਪਰੇਖਾ ਬਣੀ ਜਾਂਦੀ ਵੀ ਕਸ਼ਮੀਰ 'ਚ ਜਦੋਂ ਮਰਜ਼ੀ ਕੁਝ ਹੋ ਸਕਦਾ ਸੀ। ਕਸ਼ਮੀਰ ਸੁਧਰੀ ਜਾ ਰਿਹਾ ਤੇ ਅਸੀਂ ਸਾਡਾ ਸਟੇਟ ਹੋਰ ਪਾਸੇ ਜਾਈ ਜਾ ਰਹੀ ਹੈ। ਅਸੀਂ ਹਰ ਪਾਸੇ ਸਾਡੇ ਸਾਡੇ ਸਾਡਾ ਮੈਸੇਜ ਇਹ ਜਾ ਰਿਹਾ ਕਿ ਇਹ ਬੜੇ ਗੁੱਸੇ ਵਾਲੇ ਲੋਕ ਹੈ ਉਹ, ਜਦ ਕਿ ਅਸੀਂ ਸਭ ਤੋਂ ਵੱਧ ਲੰਗਰ ਲਾਉਣ ਵਾਲੇ, ਸਭ ਤੋਂ ਵੱਧ ਸੇਵਾ ਕਰਨ ਵਾਲੇ ਬੰਦੇ, ਸਭ ਤੋਂ ਵੱਧ ਪਿਆਰ ਕਰਨ ਵਾਲੇ ਬੰਦਿਆਂ ਦੀ ਜਿਹੜੀ ਰੂਪਰੇਖਾ ਆ, ਜਿਹੜਾ ਸਾਡਾ ਸੁਭਾਅ ਆ, ਗਲਤ ਜਾ ਰਿਹਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਨੀਲੇ ਚੋਲੇ, ਖਾਲਸਾ ਚੋਲਾ, ਜਿਹੜਾ ਸਾਡਾ ਖਾਲਸਾ ਰੰਗ ਹੈ, ਕੇਸਰੀ ਰੰਗ ਹੈ, ਇਹ ਬੜੇ ਨਿਰੋਲ ਰੰਗ ਹੈ। ਬੜੀਆਂ ਸ਼ਹਾਦਤਾਂ ਦੇ ਬਾਅਦ ਇਹ ਰੰਗ ਦੇ ਕੋਈ ਮਹੱਤਤਾ ਆ। ਇਸ ਇਹ ਪ੍ਰਮਾਤਮਾ ਨੂੰ ਮਿਲਣ ਦਾ ਰਾਹ ਆ। ਜਿਹੜਾ ਪ੍ਰਮਾਤਮਾ ਨੂੰ ਮਿਲਣ ਦਾ ਰਾਹ ਹੁੰਦਾ, ਉਹ ਕਿਸੇ ਨੂੰ ਨਹੀਂ ਏਦਾਂ ਕਰਦਾ। ਜਹਾਂ ਚੜ ਕੇ ਆਏ ਜਵਾਬ ਦੇਣਾ ਜਾਇਜ਼ ਹੁੰਦਾ, ਪਰ ਇਹ ਗੱਲ ਠੀਕ ਜਸਟੀਫਾਈ ਨਹੀਂ ਹੈ। ਕਿਸੇ ਨਾਲ ਹਿੰਸਾ ਕਰਨੀ ਜਸਟੀਫਾਈ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਭਾਈ, ਥੋੜਾ ਜਿਹਾ ਪੰਜਾਬ ਤੇ ਤਰਸ ਖਾਓ। ਪੰਜਾਬ ਬੜੇ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਆ। ਪੰਜਾਬ ਦੇ ਰਸਤੇ ਬੰਦ ਆ, ਪੰਜਾਬ ਦਾ ਨੁਕਸਾਨ ਹੋ ਰਿਹਾ, ਪੰਜਾਬ 'ਚ ਬਿਜ਼ਨਸਮੈਨ ਬਾਹਰ ਭੱਜ ਰਿਹਾ, ਪੰਜਾਬ 'ਚ ਸਾਡੇ ਕਿਸਾਨ ਪਰੇਸ਼ਾਨ ਹੋ ਰਿਹਾ, ਪੰਜਾਬ 'ਚ ਸਾਡੇ ਮਜ਼ਦੂਰ ਪਰੇਸ਼ਾਨ ਹੋ ਰਿਹਾ। ਸਾਡੇ ਕਿਸਾਨਾਂ ਦੇ ਮੋਢਿਆਂ ਤੇ ਰੱਖ ਕੇ ਵੀ ਬੰਦੂਕ ਚਲਾਈ ਜਾ ਰਹੀ ਆ, ਸਾਡੇ ਭੋਲੇ ਭਾਲੇ ਪੰਜਾਬੀਆਂ ਤੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੀ ਹੈ। ਅਸੀਂ ਸਮਝ ਹੀ ਨਹੀਂ ਪਾ ਰਹੇ। ਸਾਡੇ ਬੱਚੇ ਬਾਹਰ ਪਲਾਇਨ ਕਰ ਰਹੇ, ਸਾਡੇ ਬੱਚੇ ਨਸ਼ੇ ਦੇ ਵਿੱਚ ਮਰ ਰਹੇ ਆ, ਸਾਡੇ ਬੱਚੇ ਦੇ ਤੇ ਕ੍ਰਾਈਮ ਦੀ ਰੇਟ ਵਧੀ ਜਾ ਰਹੀ ਹੈ। ਹੈ ਤਾਂ ਸਾਡੇ ਪੰਜਾਬ ਦੇ ਲੋਕ ਵਿੱਚ ਹੈਗੇ ਨਾ, ਚਾਹੇ ਕੋਈ ਕੁਝ ਦੂਜੇ ਲੋਕ ਹੈ। ਅਸੀਂ ਸਾਰੇ ਸੇਵਾ ਕਰੀਏ। ਪੰਜ ਪਿਆਰਿਆਂ ਦੇ ਜੇ ਦਸਮ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਸੀ ਨਾ, ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ ਲਾਹੌਰ ਤੋਂ ਸੀ, ਦੂਜੇ ਭਾਈ ਧਰਮ ਸਿੰਘ ਜੀ ਯੂਪੀ ਤੋਂ ਸੀ, ਤੀਜੇ ਪਿਆਰੇ ਭਾਈ ਹਿੰਮਤ ਸਿੰਘ ਜੀ ਉੜੀਸਾ ਤੋਂ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਪੰਜਾਬ ਦੀ ਰੂਪਰੇਖਾ ਨੂੰ ਆਪਾਂ ਗੁਰੂ ਸਾਹਿਬ ਦੇ ਦੱਸੇ ਰਸਤੇ ਤੇ ਚੱਲੀਏ, ਅਸੀਂ ਪੰਜ ਪਿਆਰਿਆਂ ਦੇ ਦੱਸੇ ਰਸਤੇ ਤੇ ਚੱਲੀਏ, ਆਪਣੇ ਸ਼ੂਰਵੀਰਾਂ ਦੇ ਜਿਨ੍ਹਾਂ ਨੇ ਆਪਣੇ ਸਮਾਜ ਲਈ, ਆਪਣੇ ਕੌਮ ਲਈ, ਆਪਣੇ ਧਰਮ ਲਈ, ਆਪਣੇ ਦੇਸ਼ ਲਈ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨੂੰ ਵਿਅਰਥ ਨਾ ਗਵਾਈਏ, ਨਹੀਂ ਤੇ ਲੰਘਦਾ ਵੇਲਾ ਵਾਪਸ ਨਹੀਂ ਆਉਂਦਾ। ਸਾਰਿਆਂ ਨੂੰ ਬੇਨਤੀ ਹੈ ਕਿ ਇਹ ਚੀਜ਼ਾਂ ਤੇ ਧਿਆਨ ਕੀਤਾ ਜਾਵੇ, ਅਸੀਂ ਪ੍ਰਵੋਕ ਨਾ ਹੋਈਏ, ਅਸੀਂ ਵਿਚਾਰ ਵਟਾਂਦਰਾ ਕਰੀਏ। ਜੇ ਕੋਈ ਸਾਡੇ ਨਾਲ ਮਾੜਾ ਬੋਲਦਾ, ਮੈਨੂੰ ਵੀ ਮਾੜਾ ਬੋਲਦੇ ਆ, ਤੁਹਾਨੂੰ ਵੀ ਮਾੜਾ ਬੋਲਦੇ। ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਭੂਤਨਾ, ਕਿਸੇ ਨੇ ਬੇਤਾਲਾ ਕਹਿ ਦਿੱਤਾ ਸੀਗਾ। ਨਰਾਇਣ ਆਪ ਧਰਤੀ ਤੇ ਆਇਆ ਤੇ ਉਹਨੂੰ ਮਾੜਾ ਬੋਲਤਾ। ਜਿਹਨੂੰ ਬਖਸ਼ਿਆ ਨਾ ਗੁਰੂ ਨਾਨਕ ਸਾਹਿਬ ਨੂੰ ਬਖਸ਼ਿਆ, ਨਾ ਕ੍ਰਿਸ਼ਨ ਮਹਾਰਾਜ ਨੂੰ ਬਖਸ਼ਿਆ, ਉਹ ਤਾਂ ਕਿਸੇ ਨੇ ਕਿਸੇ ਨੂੰ ਨਹੀਂ ਬਖਸ਼ਣ ਬਖਸ਼ਣਾ। ਪਰ ਅਸੀਂ ਉਹਨਾਂ ਦੇ ਦੱਸੇ ਦੇ ਰਸਤੇ ਚੱਲੀਏ, ਐਵੇਂ ਨਹੀਂ ਉਹਨਾਂ ਨੂੰ ਰੱਬ ਕਿਹਾ ਜਾਂਦਾ। ਅਸੀਂ ਦੱਸੇ, ਚਾਹੇ ਅੱਲਾ ਆ, ਚਾਹੇ ਕੋਈ ਵੀ ਧਰਮ ਦੇ ਹੈਗੇ ਪੈਗੰਬਰ, ਉਹਨਾਂ ਨੂੰ ਉਹਨਾਂ ਦੇ ਜੀਵਨ ਤੋਂ ਸਿੱਖੀਏ। ਉਹਨਾਂ ਨੇ ਵੀ ਇਨਸਾਨੀ ਜਾਮੇ ਦੇ ਵਿੱਚ ਆ ਕੇ ਦੁੱਖ ਦਰਦ ਸਹੇ ਸੀਗੇ, ਇਸ ਕਰਕੇ ਦੁੱਖ ਦਰਦ ਸਹੇ ਸੀ ਵੀ ਅਸੀਂ ਵੀ ਦੁੱਖ ਦਰਦ ਸਹਿੰਦੇ ਸਹਿੰਦੇ ਆਪਣੇ ਜੀਵਨ ਨੂੰ ਪ੍ਰਮਾਤਮਾ ਦੇ ਚਰਨਾਂ ਨਾਲ ਜੋੜੀਏ। ਤੇ ਉਮੀਦ ਕਰਦਾ ਕਿ ਨੀਲਾ ਬਾਣਾ ਤੇ ਖਾਲਸਾ ਬਾਣਾ ਜਿਹੜੀ ਉਹਦੀ ਪਵਿੱਤਰਤਾ ਸਾਰੇ ਆਪਾਂ ਰਲ ਮਿਲ ਕੇ ਕਾਇਮ ਰੱਖਾਂਗੇ। ਇੱਦਾਂ ਦੀ ਘਟਨਾ ਨਾ ਦੁਬਾਰਾ ਹੋਵੇ, ਪੰਜਾਬ ਦੇ ਲੋਕ ਇਸ ਗੱਲ ਤੋਂ ਸਿੱਖਣਗੇ, ਤਾਂ ਜੋ ਸਾਡੇ ਸਾਰੇ ਪੰਜਾਬੀ ਦੁਨੀਆ 'ਚ ਜਿਹੜੇ ਵਸਦੇ ਆ ਉਹ ਇੱਜ਼ਤ ਮਾਣ ਨਾਲ ਰਹਿਣ ਤੇ ਇੱਜ਼ਤ ਮਾਣ, ਆਪਣਾ ਪਿਆਰ ਸਾਰਿਆਂ 'ਚ, ਆਪਣੀ ਖੁਸ਼ਬੂ ਸਾਰਿਆਂ 'ਚ ਫੈਲਾਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਆਦਾਬ ਦੋਸਤੋ, ਇਹ ਵੀਡੀਓ ਚੰਗੀ ਲੱਗੇ ਤਾਂ ਜਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਵਿਚਾਰ ਤੁਹਾਡੇ ਹੁੰਦੇ ਆ। ਮੈਨੂੰ ਦੋਸਤਾਂ ਦੇ ਫੋਨ ਆਉਂਦੇ ਆ ਕਿ ਬੋਲੋ, ਤੇ ਮੈਂ ਬੋਲਣ ਦੀ ਕੋਸ਼ਿਸ਼ ਕਰਦਾ। ਮੈਂ ਘੱਟ ਬੋਲਣਾ ਕੀਤਾ ਹੈ, ਪਰ ਕੋਸ਼ਿਸ਼ ਕਰਦਾ ਜਿਹੜੀ ਗੱਲ ਬੋਲਣੀ ਦਿਲ ਦੀ ਗੱਲ ਹੁੰਦੀ ਹੈ, ਲੋਕ ਕਹਿੰਦੇ ਆ ਤੇ ਜਰੂਰ ਬੋਲੋ। ਧੰਨਵਾਦ ਜੀ।